ਅੰਬਰ ਦਾ ਬੂਹਾ ਖੋਲ੍ਹ ਕੇ ਦੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖਾਂਗਾ। ਅਸੀਂ ਇੱਥੇ ਗੁਰਮੁਖੀ ਖਜ਼ਾਨੇ ਦੇ ਤਹਿਤ ਪ੍ਰਦਰਸ਼ਨੀ ਲੈ ਕੇ ਆਏ ਹਾਂ ਬਠਿੰਡਾ ਵਿਰਾਸਤੀ ਮੇਲੇ ਦੇ ਵਿੱਚ। ਜਿਵੇਂ ਅਸੀਂ ਆਹ ਇੱਕ ਚੀਜ਼ ਤਿਆਰ ਕੀਤੀ ਹੈ, ਇਹਦੇ ਵਿੱਚ ਅਸੀਂ ਬੱਚੇ ਨਾ ਪੈਂਤੀ ਅੱਖਰ ਨੇ, ਇਹ ਅਡਲਟ ਵੀ ਹੋ ਜਾਂਦੇ ਅਤੇ ਨਾਲ ਜੁੜ ਵੀ ਜਾਂਦੇ ਆ। ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਪ੍ਰਾਇਮਰੀ ਪੱਧਰ 'ਤੇ ਇਹ ਸਾਡੇ ਹਰੇਕ ਸਕੂਲ 'ਚ ਹੋਣੀ ਚਾਹੀਦੀ ਸੀਗੀ। ਸਾਡੇ ਕੋਲ ਵੱਖ-ਵੱਖ ਨਮੂਨੇ ਆ ਜਾਂਦੇ ਵੀ ਦਸ ਦਸ ਤਰ੍ਹਾਂ ਦੀਆਂ ਸਾਡੇ ਕੋਲ ਚੀਜ਼ਾਂ ਨੇ। ਜੇਕਰ ਕੋਈ ਅਸੀਂ ਪੰਜਾਬੀ ਦਾ ਮੰਗੀਏ ਤਾਂ ਪੰਜਾਬੀ ਦੀ ਅਜਿਹੀ ਕੋਈ ਚੀਜ਼ ਹੀ ਨਹੀਂ ਬਣੀ ਅੱਜ ਤੱਕ। ਸੋ ਅਸੀਂ ਅਜਿਹੀਆਂ ਚੀਜ਼ਾਂ ਬਣਾਈਆਂ ਕਿ ਜਿਹੜੀਆਂ ਪੰਜਾਬੀ ਦੇ ਵਿੱਚ ਆਉਣ, ਵੀ ਪੰਜਾਬੀ ਨੂੰ ਪਿਆਰ ਨਾਲ ਕਿਵੇਂ ਸਿਖਾਈਏ। ਇਸ ਦੇ ਨਾਲ ਅਸੀਂ ਇੱਕ ਸਾਂਝੇ ਪੰਜਾਬ ਦੀ ਤਸਵੀਰ ਬਣਾਈ ਹੈ, ਜਿਹੜੀ ਖਿੱਚ ਦਾ ਕੇਂਦਰ ਬਣਦੀ ਹੈ। ਇਹਦੇ ਵਿੱਚ ਮੌਜੂਦਾ ਪੰਜਾਬ ਦੀ ਤਸਵੀਰ ਦਿਖਾਈ ਗਈ ਹੈ। ਇਹ ਫੱਟੀਆਂ ਨੇ, ਇਹ ਫੱਟੀਆਂ ਦੇ ਵਿੱਚ ਵੀ ਅਸੀਂ ਖੁਦਾਈ ਕੀਤੀ ਹੋਈ ਹੈ, ਡੂੰਘਾ ਲਿਖਿਆ ਹੋਇਆ। ਇਹ ਬਣਾਇਆ ਗਿਆ ਵੀ ਚਾਬੀ ਟੰਗਣ ਵਾਸਤੇ, ਇਸ ਦੇ ਵਿੱਚ ਵੀ ਪੈਂਤੀ ਲਿਖੀ ਹੋਈ ਹੈ। ਜਿਸ ਦੇ ਵਿੱਚ ਤੁਸੀਂ ਚੀਜ਼ ਦੇਖੋ, ਸਾਰੀ ਪੈਂਤੀ ਅੱਖਰਾਂ ਦੇ ਵਿੱਚ ਹੈਗੀ। ਇੱਥੇ ਪੰਜਾਬੀ ਮਾਂ ਬੋਲੀ ਲਿਖਿਆ ਹੋਇਆ ਤੇ ਨਾਲ ਪੈਂਤੀ ਅੱਖਰ ਲਿਖਿਆ, ਤੇ ਇਸ ਦੇ ਵਿੱਚ ਅਸੀਂ ਆਪਣੇ ਜਿਹੜੇ ਜ਼ਰੂਰੀ ਕਾਰਡ ਵਗੈਰਾ ਉਹ ਰੱਖ ਸਕਦੇ ਹਾਂ ਤੇ ਨਾਲ ਪੈਨ ਰੱਖ ਸਕਦੇ ਹਾਂ। ਇੱਕ ਇਹ ਬਹੁਤ ਵਧੀਆ ਊੜਾ ਬਣਾਇਆ ਹੋਇਆ, ਇਹਦੇ ਵਿੱਚ ਸਾਰੀ ਪੈਂਤੀ ਵੀ ਵਿੱਚ ਹੈਗੀ। ਇਹ ਗੱਡੀ ਦੇ ਵਿੱਚ ਰੱਖ ਦਿੰਦੇ ਨੇ ਨੌਜਵਾਨ ਤੇ ਇਹ ਵੀ ਪੰਜਾਬੀ ਦਾ ਪ੍ਰਚਾਰ ਕਰਦਾ ਜਾਂਦਾ ਹੈਗਾ। ਸ਼ੁਰੂਆਤ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਈ ਹੈ, ਅੱਜ ਤਕਰੀਬਨ ਇੱਕੀ ਸਾਲ ਹੋ ਚੁੱਕੇ ਆ। ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਕਿ ਵੀ ਜਿਹੜੇ ਸਾਡੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਅਸੀਂ ਜਾ ਕੇ ਵੀ ਪੰਜਾਬੀ ਦਾ ਪ੍ਰਚਾਰ ਕਰ ਸਕੀਏ। ਸਿਹਾਰੀ ਤੇ ਬਿਹਾਰੀ 'ਚ ਫਰਕ ਨਹੀਂ ਪਤਾ, ਜੱਜੇ ਤੇ ਝੱਜੇ 'ਚ ਫਰਕ ਨਹੀਂ ਪਤਾ, ਗੱਗੇ ਤੇ ਘੱਗੇ 'ਚ, ਬੱਬੇ ਤੇ ਭੱਬੇ 'ਚ, ਡੱਡੇ ਤੇ ਢੱਡੇ 'ਚ ਤੇ ਨੰਨੇ ਤੇ ਨਾਣੇ 'ਚ, ਇਹ ਜਿਹੜਾ ਫਰਕ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ। ਜਿਹੜੀ ਸ਼ੁੱਧਤਾ ਦੀਆਂ ਗੱਲਾਂ ਕਰਨ ਲਈ ਵੱਖ-ਵੱਖ ਸਕੂਲਾਂ ਦੇ ਵਿੱਚ ਜਾਂਦੇ ਹਾਂ ਤਾਂ ਕਿ ਅਸੀਂ ਬੱਚਿਆਂ ਨੂੰ ਕੁਝ ਦੱਸ ਸਕੀਏ ਸੌਖੇ ਤਰੀਕੇ ਨਾਲ ਅਸੀਂ ਪੰਜਾਬੀ ਸ਼ੁੱਧ ਕਿਵੇਂ ਲਿਖ ਸਕਦੇ ਹਾਂ। ਜੇਕਰ ਉਹਨੂੰ ਪੁੱਛੀਏ ਸੰਬੰਧਕ ਕੀ ਹੁੰਦਾ, ਕਾਰਜ ਕੀ ਹੁੰਦਾ, ਯੋਜਕ ਕੀ ਹੁੰਦਾ, ਕਿਰਿਆ ਕੀ ਹੁੰਦੀ ਆ, ਇਹ ਤੋਂ ਬਹੁਤ ਦੂਰ ਹੋ ਚੁੱਕੇ ਹੈਗੇ।
ਕਹਿੰਦੇ ਵੀ ਚੱਲ ਜਿੰਨੀ ਕੀ ਪੰਜਾਬੀ ਚਾਹੀਦੀ ਹੈ ਉਨੀ ਕੁ ਸਾਨੂੰ ਆਉਂਦੀ ਹੈ, ਇੰਨੀ ਮਹੱਤਤਾ ਦੇਣ ਦੀ ਕੀ ਲੋੜ ਹੈਗੀ ਹੈ ਵੀ ਜਦੋਂ ਸਾਨੂੰ ਰੁਜ਼ਗਾਰ ਹੋਰ ਭਾਸ਼ਾਵਾਂ 'ਚ ਮਿਲਣਾ, ਇਹਨੂੰ ਤੁਸੀਂ ਕਿਵੇਂ ਕਹਿੰਦੇ, ਕੀ ਕਹੋਗੇ ਇਹਦੇ ਬਾਰੇ?
ਦੂਜੀਆਂ ਭਾਸ਼ਾਵਾਂ ਸਿੱਖਣਾ ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਬੋਲੀ ਨੂੰ ਵਿਸਾਰ ਦੇਣਾ ਇਹ ਸਭ ਤੋਂ ਵੱਡੀ ਗੱਲ ਹੈ ਤੇ ਬਹੁਤ ਵੱਡਾ ਦੁਖਾਂਤ ਹੈਗਾ। ਆਉਣ ਵਾਲੇ ਟਾਈਮ 'ਚ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਦੇਵ ਜੀ ਬਾਰੇ ਦੱਸਾਂਗੇ ਜਾਂ ਆਪਣੇ ਇਤਿਹਾਸ ਬਾਰੇ ਦੱਸਾਂਗੇ ਤਾਂ ਉਹ ਸ਼ਾਇਦ ਸਮਝ ਨਹੀਂ ਪਾਉਣਗੇ, ਜੇਕਰ ਉਹਨਾਂ ਨੂੰ ਇਹ ਖਿਚੜੀ ਭਾਸ਼ਾ ਪਰੋਸੀ ਗਈ ਜਿਵੇਂ ਸਕੂਲਾਂ ਵਿੱਚ ਪਰੋਸੀ ਜਾ ਰਹੀ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ punjabi lok channel ਦੇ ਨਾਲ। ਅਸੀਂ ਗੱਲਬਾਤ ਕਰਾਂਗੇ ਬਾਈ ਤਜਿੰਦਰ ਸਿੰਘ ਖਾਲਸਾ ਜੀ ਮਾਨਸਾ ਤੋਂ ਨੇ ਤੇ ਪਿਛਲੇ ਲੰਮੇ ਸਮੇਂ ਤੋਂ ਮਾਂ ਬੋਲੀ ਪੰਜਾਬੀ ਦੇ ਲਈ ਕੰਮ ਕਰ ਰਹੇ ਨੇ। ਪੰਜਾਬ ਪੰਜਾਬ ਤੋਂ ਬਾਹਰ ਜਾ ਕੇ ਬੱਚਿਆਂ ਨੂੰ ਇਹ ਗੁਰਮੁਖੀ ਪੰਜਾਬੀ ਦੇ ਨਾਲ ਜੋੜਦੇ ਨੇ ਤੇ ਕਈ ਚੀਜ਼ਾਂ ਵੀ ਇਹਨਾਂ ਨੇ ਮਾਂ ਬੋਲੀ ਦੇ ਵਿੱਚ ਬਣਾਈਆਂ ਹੋਈਆਂ। ਅਸੀਂ ਸਾਰੀ ਗੱਲਬਾਤ ਇਹਨਾਂ ਤੋਂ ਸਮਝਾਂਗੇ, ਜਾਣਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੰਬਰ ਦਾ ਬੂਹਾ ਖੋਲ੍ਹ ਕੇ ਦੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖਾਂਗਾ। ਅਸੀਂ ਇੱਥੇ ਗੁਰਮੁਖੀ ਖਜ਼ਾਨੇ ਦੇ ਤਹਿਤ ਪ੍ਰਦਰਸ਼ਨੀ ਲੈ ਕੇ ਆਏ ਹਾਂ ਬਠਿੰਡਾ ਵਿਰਾਸਤੀ ਮੇਲੇ ਦੇ ਵਿੱਚ, ਅਤੇ ਉਸ ਵਿੱਚ ਅਸੀਂ ਵੱਖ-ਵੱਖ ਚੀਜ਼ਾਂ ਅਜਿਹੀਆਂ ਤਿਆਰ ਕੀਤੀਆਂ ਜਿਹੜੀਆਂ ਰੋਜ਼ਾਨਾ ਵਰਤੋਂ 'ਚ ਆਉਂਦੀਆਂ, ਜਿਹੜੀ ਸਾਡੀ ਨੌਜਵਾਨੀ ਦੇ ਲਈ, ਸਾਡੇ ਬੱਚਿਆਂ ਦੇ ਲਈ ਸਿੱਖਿਆ ਦੇ ਰੂਪ 'ਚ ਵੀ ਕੰਮ ਆਉਂਦੀਆਂ ਨੇ।
ਹੂੰ
ਜਿਵੇਂ ਅਸੀਂ ਆਹ ਇੱਕ ਚੀਜ਼ ਤਿਆਰ ਕੀਤੀ ਹੈ, ਇਹਦੇ ਵਿੱਚ ਅਸੀਂ ਬੱਚੇ ਨਾ ਪੈਂਤੀ ਅੱਖਰ ਨੇ, ਇਹ ਐਡਲਟ ਵੀ ਹੋ ਜਾਂਦੇ ਅਤੇ ਨਾਲ ਜੁੜ ਵੀ ਜਾਂਦੇ ਆ। ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਪ੍ਰਾਇਮਰੀ ਪੱਧਰ 'ਤੇ ਇਹ ਸਾਡੇ ਹਰੇਕ ਸਕੂਲ 'ਚ ਹੋਣੀ ਚਾਹੀਦੀ ਸੀਗੀ।
ਹੂੰ
ਇੱਥੇ ਜਦੋਂ ਤੁਸੀਂ ਕਿਸੇ ਵੀ ਬੁੱਕ ਡਿਪੂ 'ਤੇ ਜਾਂਦੇ ਹੋ, ਉੱਥੇ ਸਾਨੂੰ ਕਹਿੰਦੀ ਅੰਗਰੇਜ਼ੀ ਦੀ ਪਜ਼ਲ ਦੇ ਦਿਓ, ਹਿੰਦੀ ਦੀ ਪਜ਼ਲ ਦੇ ਦਿਓ, ਸਾਡੇ ਕੋਲ ਵੱਖ-ਵੱਖ ਨਮੂਨੇ ਆ ਜਾਂਦੇ ਵੀ ਦਸ ਦਸ ਤਰ੍ਹਾਂ ਦੀਆਂ ਸਾਡੇ ਕੋਲ ਚੀਜ਼ਾਂ ਨੇ। ਜੇਕਰ ਕੋਈ ਅਸੀਂ ਪੰਜਾਬੀ ਦਾ ਮੰਗੀਏ ਤਾਂ ਪੰਜਾਬੀ ਦੇ ਅਜਿਹੀ ਕੋਈ ਚੀਜ਼ ਹੀ ਨਹੀਂ ਬਣੀ ਅੱਜ ਤੱਕ। ਸੋ ਅਸੀਂ ਅਜਿਹੀਆਂ ਚੀਜ਼ਾਂ ਬਣਾਈਆਂ ਕਿ ਜਿਹੜੀਆਂ ਪੰਜਾਬੀ ਦੇ ਵਿੱਚ ਆਉਣ, ਵੀ ਪੰਜਾਬੀ ਨੂੰ ਪਿਆਰ ਨਾਲ ਕਿਵੇਂ ਸਿਖਾਈਏ, ਇਹ ਚੀਜ਼ ਨਹੀਂ ਬਣੀ ਸੀ। ਅਸੀਂ ਹੁਣ ਜੇਕਰ ਪਹਿਲੀ ਜਮਾਤ ਦੇ ਬੱਚੇ ਨੂੰ ਅਸੀਂ ਇਹ ਚੀਜ਼ ਦਿਖਾਈਏ ਤਾਂ ਉਹ ਬਹੁਤ ਸ਼ੌਂਕ ਨਾਲ ਪੰਜਾਬੀ ਸਿੱਖੂਗਾ। ਇਸ ਦੇ ਨਾਲ ਅਸੀਂ ਇੱਕ ਸਾਂਝੇ ਪੰਜਾਬ ਦੀ ਤਸਵੀਰ ਬਣਾਈ ਹੈ ਜਿਹੜੀ ਖਿੱਚ ਦਾ ਕੇਂਦਰ ਬਣਦੀ ਹੈ। ਇਹਦੇ ਵਿੱਚ ਮੌਜੂਦਾ ਪੰਜਾਬ ਦੀ ਤਸਵੀਰ ਦਿਖਾਈ ਗਈ ਹੈ ਅਤੇ ਨਾਲੋਂ ਨਾਲ ਅਠਵੰਜਾ ਦੇ ਵਿੱਚ ਜਿਹੜਾ ਹਿਮਾਚਲ ਵੱਖ ਹੋਇਆ, ਛਿਆਹਠ ਦੇ ਵਿੱਚ ਹਰਿਆਣਾ ਵੱਖ ਹੋਇਆ ਅਤੇ ਸੰਤਾਲੀ ਦੇ ਵਿੱਚ ਸਾਡੇ ਤੋਂ ਲਹਿੰਦਾ ਪੰਜਾਬ ਵੱਖ ਹੋਇਆ, ਉਹ ਸਾਰਾ ਦਿਖਾਇਆ ਗਿਆ। ਉਸ ਦੇ ਨਾਲ ਇੱਕ ਗੁਰਮੁਖੀ ਦਾ ਬੂਟਾ ਹੈਗਾ, ਉਸ 'ਤੇ ਫਲ ਵੀ ਪੈਂਤੀ ਦਾ ਲੱਗਿਆ ਹੋਇਆ। ਇਹ ਸਾਂਝੇ ਪੰਜਾਬ ਦੀ ਘੜੀ ਤੁਸੀਂ ਦੇਖ ਰਹੇ ਹੋਗੇ ਅਤੇ ਇਸ ਦੇ ਨਾਲ ਇਹਦੇ ਸਾਂਝੇ ਪੰਜਾਬ ਦੀ ਘੜੀ ਦੇ ਵਿੱਚ ਵੀ ਮੌਜੂਦਾ ਪੰਜਾਬ ਦੀ ਤਸਵੀਰ ਦਿਖਾਈ ਗਈ ਹੈ। ਇਸ ਤੋਂ ਇਲਾਵਾ ਹੈਗੀ ਇੱਕ ਗੁਰਮੁਖੀ ਘੜੀ ਹੈ ਜਿਸ ਵਿੱਚ ਦੇਸੀ ਮਹੀਨੇ ਦਿਖਾਏ ਗਏ ਹੈ ਅਤੇ ਇਹ ਵੀ ਦੱਸਿਆ ਗਿਆ ਕਿ ਕਿ ਦੋ ਅੰਗਰੇਜ਼ੀ ਮਹੀਨਿਆਂ ਦੇ ਵਿਚਾਲੇ ਕਿਹੜਾ ਦੇਸੀ ਮਹੀਨਾ ਚੱਲ ਰਿਹਾ ਹੁੰਦਾ। ਮੰਨ ਲਓ ਹੁਣ ਫੱਗਣ ਚੜ੍ਹਨ ਵਾਲਾ ਫਰਵਰੀ ਅਤੇ ਮਾਰਚ ਦੇ ਵਿਚਾਲੇ ਫੱਗਣ ਦਾ ਮਹੀਨਾ ਅਤੇ ਜਨਵਰੀ ਦੇ ਫਰਵਰੀ ਦੇ ਵਿਚਾਲੇ ਮਾਘ ਦਾ ਮਹੀਨਾ। ਇੱਥੇ ਮਿੰਟ ਕਿੰਨੇ ਹੁੰਦੇ, ਪੰਜ, ਦਸ, ਪੰਦਰਾਂ, ਇਹ ਸਾਰੇ ਕੁਝ ਦਰਸਾਏ ਗਏ ਆ। ਇਹ ਇੱਕ ਸਿੱਖਿਆ ਦਾ ਕੰਮ ਵੀ ਕਰਦੀ ਹੈ ਘੜੀ। ਇਸ ਤੋਂ ਇਲਾਵਾ ਇੱਕ ਦੇਸੀ ਮਹੀਨਿਆਂ ਦਾ ਕੈਲੰਡਰ ਹੈ ਜਿਸ ਦੇ ਵਿੱਚ ਸਾਡਾ ਮੁੱਖ ਮਕਸਦ ਸੀਗਾ ਕਿ ਅਸੀਂ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਅਸੀਂ ਗੁਰਮੁਖੀ ਗਿਣਤੀ ਵੀ ਸਿਖਾਈਏ। ਜਦੋਂ ਅਸੀਂ ਕਿਤੇ ਦਰਬਾਰ ਸਾਹਿਬ ਜਾਂ ਕਿਸੇ ਜੋੜਾ ਘਰ 'ਚ ਜਦੋਂ ਟੋਕਨ ਮਿਲਦਾ, ਸਾਨੂੰ ਇਹ ਨਹੀਂ ਪਤਾ ਲਿਖਿਆ ਹੁੰਦਾ ਕਿ ਉਹ 'ਤੇ ਉਣਹੱਤਰ ਲਿਖਿਆ ਜਾਂ ਤਰਾਨਵੇਂ ਲਿਖਿਆ। ਤਾਂ ਅਸੀਂ ਇਹ ਜੇਕਰ ਦੋ ਦਿਨ ਵੀ ਸਾਡੇ ਕੋਲ ਘਰੇ ਪਿਆ ਤਾਂ ਉਹ ਅਸੀਂ ਦੱਸ ਸਕਦੇ ਹਾਂ ਵੀ ਗ੍ਰੰਥੀ ਸਿੰਘ ਕਿਹੜੇ ਅੰਗ 'ਤੇ ਪੜ੍ਹ ਰਿਹਾ ਹੈਗਾ, ਇਹ ਟੋਕਨ ਦਾ ਨੰਬਰ ਕਿੰਨਾ ਹੈਗਾ। ਤਾਂ ਗੁਰਮੁਖੀ ਗਿਣਤੀ ਸਾਡੇ ਬਹੁਤਿਆਂ ਦੇ ਚੇਤੇ ਨਹੀਂ, ਅਸੀਂ ਉਹ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਇਹ ਗੁਰਮੁਖੀ ਫੱਟੀ ਬਣਾਈ ਹੈ, ਉਸ ਦੇ ਵਿੱਚ ਪਿਛਲੇ ਪਾਸੇ ਪੂਰੀ ਪੈਂਤੀ ਦੇ ਨਾਲ ਨਾਲ ਮੁਹਾਰਨੀ ਵੀ ਲਿਖੀ ਹੋਈ ਆ।
ਇਸ ਤੋਂ ਇਲਾਵਾ ਅਸੀਂ ਅਸੀਂ ਸਾਰਿਆਂ ਨੂੰ ਕਹਿੰਦੇ ਕਿ ਇਸ ਊੜੇ ਦੇ ਨਾਲ ਜੁੜੋ ਜੀ, ਸੋਸ਼ਲ ਮੀਡੀਆ ਦਾ ਸਾਡਾ ਸਾਧਨ ਹੈਗਾ। ਅਤੇ ਇਸ ਤੋਂ ਇਲਾਵਾ ਇੱਕ ਇਹ ਫੱਟੀ ਬਹੁਤ ਹੀ ਖਿੱਚ ਦਾ ਕੇਂਦਰ ਹੈ। ਇਹਦੇ ਵਿੱਚ ਅੱਖਰ ਲਿਆ ਲਿਆ ਕੇ ਬੱਚੇ ਫਿੱਟ ਕਰਦੇ ਹੈਗੇ। ਮੰਨ ਲਓ ਅਸੀਂ ਪੰਜ ਅੱਖਰ ਸਿਖਾਤੇ, ਇਹ ਅੱਖਰ ਦੂਰ ਰੱਖ ਦਿੰਦੇ ਹਾਂ ਅਤੇ ਜਵਾਕ ਨੂੰ ਕਹੀਦਾ ਕਿ ਈੜੀ ਚੱਕ ਕੇ ਲਿਆ, ਉਹ ਈੜੀ ਲਿਆਉਂਦਾ ਅਤੇ ਇਹਦੇ ਵਿੱਚ ਰੱਖਦਾ ਹੈਗਾ ਤਾਂ ਬਹੁਤ ਖੁਸ਼ ਹੁੰਦਾ ਹੈਗਾ। ਇਹ ਪ੍ਰਾਇਮਰੀ ਪੱਧਰ 'ਤੇ ਬਹੁਤ ਵਧੀਆ ਚੀਜ਼ਾਂ ਨੇ ਸਿੱਖਿਆ ਦੇ ਕਹਿ ਲਈਏ। ਜੇਕਰ ਅਸੀਂ ਸਿੱਖਿਆ ਮੀਤ ਹੇਅਰ ਜੀ ਨੇ, ਹਰਵ ਹਰਜੋਤ ਬੈਂਸ ਜੀ ਨੇ, ਉਹਨਾਂ ਤੱਕ ਵੀ ਪਹੁੰਚਦੀਆਂ ਕੀਤੀਆਂ ਕਿ ਤਾਂ ਕਿ ਹਰੇਕ ਸਕੂਲ ਦੇ ਵਿੱਚ ਇਹ ਜ਼ਰੂਰ ਹੋਣ। ਇਸ ਤੋਂ ਇਲਾਵਾ ਇਹ ਫੱਟੀਆਂ ਨੇ, ਇਹ ਫੱਟੀਆਂ ਦੇ ਵਿੱਚ ਵੀ ਅਸੀਂ ਖੁਦਾਈ ਕੀਤੀ ਹੋਈ ਹੈ, ਡੂੰਘਾ ਲਿਖਿਆ ਹੋਇਆ। ਇਹ ਬਣਾਇਆ ਗਿਆ ਵੀ ਚਾਬੀ ਟੰਗਣ ਵਾਸਤੇ। ਇਸ ਦੇ ਵਿੱਚ ਵੀ ਪੈਂਤੀ ਲਿਖੀ ਹੋਈ ਹੈ। ਜਿਸ ਦੇ ਵਿੱਚ ਤੁਸੀਂ ਚੀਜ਼ ਦੇਖੋ, ਸਾਰੀ ਪੈਂਤੀ ਅੱਖਰਾਂ ਦੇ ਵਿੱਚ ਹੈਗੀ ਵੀ ਚਾਬੀ ਟੰਗਣੇ ਲਾਏ ਹੋਏ ਆ ਵੀ ਇਹਦੇ ਵਿੱਚ ਚਾਬੀ ਟੰਗੀ ਜਾਵੇ।
ਹੂੰ
ਅਤੇ ਇਹਦੇ ਨਾਲ ਹਰੇਕ ਦਫ਼ਤਰ ਦੇ ਵਿੱਚ ਇੱਥੇ ਪੰਜਾਬੀ ਮਾਂ ਬੋਲੀ ਲਿਖਿਆ ਹੋਇਆ ਅਤੇ ਨਾਲ ਪੈਂਤੀ ਅੱਖਰ ਲਿਖਿਆ, ਅਤੇ ਇਸ ਦੇ ਵਿੱਚ ਅਸੀਂ ਆਪਣੇ ਜਿਹੜੇ ਜ਼ਰੂਰੀ ਕਾਰਡ ਵਗੈਰਾ ਉਹ ਰੱਖ ਸਕਦੇ ਹਾਂ ਅਤੇ ਨਾਲ ਪੈੱਨ ਰੱਖ ਸਕਦੇ ਹਾਂ। ਇਹ ਟੇਬਲ 'ਤੇ ਰੱਖਣ ਵਾਸਤੇ ਅਸੀਂ ਇਹ ਚੀਜ਼ਾਂ ਬਣਾਈਆਂ।
ਹੂੰ
ਇਸ ਤੋਂ ਇਲਾਵਾ ਇਹ ਬਹੁਤ ਹੀ ਸੋਹਣੇ ਸੋਹਣੇ ਅਸੀਂ ਸਟੀਕਰ ਬਣਾਏ ਹੋਏ ਆ ਵੀ ਇਹ ਆਪਣੇ ਮੋਬਾਇਲਾਂ ਦਾ ਸ਼ਿੰਗਾਰ ਬਣਾਇਆ ਜਾਵੇ, ਇਹਨਾਂ ਦੇ ਪਿੱਛੇ ਲਾਏ ਜਾਣ, ਗੱਡੀਆਂ ਕਾਰਾਂ 'ਤੇ ਲਾਏ ਜਾਣ। ਇਹ ਮੋਬਾਇਲ ਸਟੈਂਡ ਬਣਾਏ ਗਏ, ਇਹ ਵੀ ਖੁਦਾਈ ਦੇ ਵਿੱਚ ਨੇ। ਉਸ ਤੋਂ ਬਾਅਦ ਇੱਕ ਇਹ ਫੱਟੀਆਂ ਬਣਾਈਆਂ ਹੋਈਆਂ, ਇੱਕ ਇਹ ਬਹੁਤ ਵਧੀਆ ਊੜਾ ਬਣਾਇਆ ਹੋਇਆ, ਇਹਦੇ ਵਿੱਚ ਸਾਰੀ ਪੈਂਤੀ ਵੀ ਵਿੱਚ ਹੈਗੀ। ਇਹ ਗੱਡੀ ਦੇ ਵਿੱਚ ਰੱਖ ਦਿੰਦੇ ਨੇ ਨੌਜਵਾਨ ਅਤੇ ਇਹ ਵੀ ਪੰਜਾਬੀ ਦਾ ਪ੍ਰਚਾਰ ਕਰਦਾ ਜਾਂਦਾ ਹੈਗਾ। ਇਸ ਤੋਂ ਇਲਾਵਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਗੁਰਮੁਖੀ ਦੇ ਛੱਲੇ ਬਣਾਏ ਆ, ਰੰਗ ਬਿਰੰਗੇ ਛੱਲੇ ਨੇ, ਇਹ ਗੱਡੀ 'ਚ ਟੰਗਣ ਵਾਸਤੇ ਚੀਜ਼ਾਂ ਬਣਾਈਆਂ ਗਈਆਂ। ਇਹ ਇਹ ਵੀ ਇਸ ਤਰ੍ਹਾਂ ਦੀ ਪੰਜਾਬੀ ਦੀਆਂ, ਇਹ ਗੁਰਮੁਖੀ ਦੇ ਝੋਲੇ ਆ ਗਏ। ਸੋ ਸਾਰੀਆਂ ਚੀਜ਼ਾਂ 'ਤੇ ਕੋਸ਼ਿਸ਼ ਹੈ। ਇਹ ਤੁਸੀਂ ਪਿੱਛੇ ਦੇਖ ਰਹੇ ਹੋਗੇ, ਇਹ ਗੁਰਮੁਖੀ ਦੇ, ਜਿਵੇਂ ਠੰਡ ਲੰਘ ਕੇ ਗਈ, ਹਜੇ ਗਰਮੀ ਸ਼ੁਰੂ ਹੋਣ ਵਾਲੀ ਹੈ, ਅਤੇ ਸ਼ਾਲ ਨੇ। ਇੱਧਰ ਪਾਕਿਸਤਾਨੀ ਦੁਪੱਟੇ ਨੇ ਜਿਨ੍ਹਾਂ 'ਤੇ ਗਿਆਰਾਂ ਜਗ੍ਹਾ ਪੈਂਤੀ ਲਿਖੀ ਹੋਈ ਆ। ਸੋ ਸ ਹਾਂਜੀ ਹਾਂਜੀ
ਅੱਛਾ ਬਈ ਤੇਜਿੰਦਰ, ਤੁਸੀਂ ਇਹ ਜਿਹੜਾ ਸਫ਼ਰ ਹੈ ਮਾਂ ਬੋਲੀ ਦੇ ਪ੍ਰਚਾਰ ਵਾਲਾ, ਇਹ ਸ਼ੁਰੂਆਤ ਕਿੱਥੋਂ ਕਰੀ,
ਹਾਂਜੀ ਸ਼ੁਰੂਆਤ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਈ ਹੈ, ਅੱਜ ਤਕਰੀਬਨ ਇੱਕੀ ਸਾਲ ਹੋ ਚੁੱਕੇ ਆ। ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਕਿ ਵੀ ਜਿਹੜੇ ਸਾਡੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਅਸੀਂ ਜਾ ਕੇ ਵੀ ਪੰਜਾਬੀ ਦਾ ਪ੍ਰਚਾਰ ਕਰ ਸਕੀਏ। ਨੇੜੇ ਤੇੜੇ ਅਸੀਂ ਕੋਸ਼ਿਸ਼ ਕੀਤੀ ਕਿ ਸੱਦਾ ਸਿੰਘ ਵਾਲਾ ਚਲੇ ਗਏ, ਖੋਖਰ ਚਲੇ ਗਏ, ਇਹ ਸਾਡੇ ਮਾਨਸਾ ਦੇ ਨਾਲ ਲੱਗਵੇਂ ਪਿੰਡਾਂ ਦੇ ਨਾਂ ਨੇ, ਉੱਥੋਂ ਤੇ ਅਸੀਂ ਜਾਂਦੇ ਸੀ। ਫਿਰ ਸਾਨੂੰ ਦੂਸਰੇ ਜ਼ਿਲ੍ਹਿਆਂ 'ਚੋਂ ਸੱਦੇ ਆਉਣੇ ਸ਼ੁਰੂ ਹੋਏ। ਅਸੀਂ ਬਠਿੰਡਾ ਵੀ ਗਏ, ਸੰਗਰੂਰ ਵੀ ਗਏ, ਸਰਦੂਲਗੜ੍ਹ ਇਲਾਕੇ 'ਚ ਵੀ ਗਏ ਅਤੇ ਬਰਨਾਲੇ 'ਚ ਵੀ ਗਏ।
ਕੀ ਕਰਦੇ ਜਾ ਕੇ?
ਅਤੇ ਉਸ 'ਤੇ ਸਾਡੀ ਕੋਸ਼ਿਸ਼ ਇਹ ਹੁੰਦੀ ਸੀ ਕਿ ਜਿੰਨੇ ਇਲਾਕਿਆਂ 'ਚ ਜਾਂਦੇ ਸੀ ਤਾਂ ਉੱਥੇ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਅਸੀਂ ਸੋਹਣੀ ਅਤੇ ਸ਼ੁੱਧ ਲਿਖਾਈ ਪ੍ਰਤੀ ਪ੍ਰੇਰਿਤ ਕਰਨਾ, ਕਿਉਂਕਿ ਜਿਹੜੀ ਲਿਖਾਈ 'ਤੇ ਸਾਡੀ ਸਮੱਸਿਆ ਅੱਜ ਵੀ ਉਵੇਂ ਜਿਉਂ ਦੀ ਤਿਉਂ ਕਾਇਮ ਹੈ।
ਹੂੰ
ਜੇਕਰ ਅਸੀਂ ਸਕੂਲਾਂ ਵਿੱਚ ਜਾ ਕੇ ਦੇਖੀਏ ਤਾਂ ਸਾਡੇ ਬੱਚੇ ਪੰਜਾਬੀ ਦੇ ਵਿੱਚੋਂ ਲਗਾਤਾਰ ਫੇਲ ਹੁੰਦੇ ਜਾ ਰਹੇ ਆ। ਉਹਦੇ ਵਿੱਚ ਇਹ ਹੈ ਕਿ ਬੱਚਿਆਂ ਨੂੰ ਸਿਹਾਰੀ ਅਤੇ ਬਿਹਾਰੀ 'ਚ ਫਰਕ ਨਹੀਂ ਪਤਾ, ਜੱਜੇ ਤੇ ਝੱਜੇ 'ਚ ਫਰਕ ਨਹੀਂ ਪਤਾ, ਗੱਗੇ ਤੇ ਘੱਗੇ 'ਚ, ਬੱਬੇ ਤੇ ਭੱਬੇ 'ਚ, ਡੱਡੇ ਤੇ ਢੱਡੇ 'ਚ ਅਤੇ ਨੰਨੇ ਤੇ ਨਾਣੇ 'ਚ, ਇਹ ਜਿਹੜਾ ਫਰਕ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ।
ਹੂੰ
ਸੋ ਅਸੀਂ ਉਸ ਜਿਹੜੀ ਸ਼ੁੱਧਤਾ ਦੀਆਂ ਗੱਲਾਂ ਕਰਨ ਲਈ ਵੱਖ-ਵੱਖ ਸਕੂਲਾਂ ਦੇ ਵਿੱਚ ਜਾਂਦੇ ਹਾਂ ਤਾਂ ਕਿ ਅਸੀਂ ਬੱਚਿਆਂ ਨੂੰ ਕੁਝ ਦੱਸ ਸਕੇ ਸੌਖੇ ਤਰੀਕੇ ਨਾਲ ਅਸੀਂ ਪੰਜਾਬੀ ਸ਼ੁੱਧ ਕਿਵੇਂ ਲਿਖ ਸਕਦੇ ਹਾਂ। ਸੋ ਇਹੀ ਜਮਾਤਾਂ ਲਗਾਉਣ ਦੇ ਲਈ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ, ਫਿਰ ਵੱਖ-ਵੱਖ ਰਾਜਾਂ 'ਚ ਵੀ ਜਾਣਾ ਸ਼ੁਰੂ ਕੀਤਾ ਹੋਇਆ।
ਕਿਹੜੇ ਕਿਹੜੇ ਰਾਜਾਂ 'ਚ ਗਏ ਹੋ ਤੁਸੀਂ?
ਇਹਦੇ ਕਹਿ ਲਈਏ ਉੱਤਰ ਭਾਰਤ ਦੇ ਵਿੱਚ ਤਾਂ ਆਪਣੀ ਕਹਿ ਲਈਏ ਇਹ ਜਿਵੇਂ ਆਪਾਂ ਕਹਿੰਦੇ ਨਾ ਪੰਜਾਬੀ ਬੈਲਟ ਹੈਗੀ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਹਿਮਾਚਲ ਹੈ, ਚਾਹੇ ਉਹ ਜੰਮੂ ਕਸ਼ਮੀਰ ਹੈ, ਚਾਹੇ ਰਾਜਸਥਾਨ ਹੈ, ਇਹ ਜਿਹੜੀ ਪੂਰਾ ਉੱਤਰ ਭਾਰਤ ਹੈ, ਇਹ ਸਾਰਾ ਪੰਜਾਬੀ ਬੈਲਟ ਹੈ। ਇੱਥੇ ਅਸੀਂ ਲਗਾਤਾਰ ਜਾਂਦੇ ਰਹੀਦਾ। ਹੁਣ ਵੀ ਅਠਾਰਾਂ ਤਰੀਕ ਨੂੰ ਫਿਰ ਅਸੀਂ ਦਿੱਲੀ ਜਾਣਾ ਅਤੇ ਪਿਛਲੇ ਤਿੰਨ ਚਾਰ ਦਿਨ ਪਹਿਲਾਂ ਵੀ ਵਿਜੇ ਨਗਰ ਦਿੱਲੀ ਮੈਂ ਜਾ ਕੇ ਆਇਆ ਗਾ। ਅਤੇ ਇਸ ਤੋਂ ਇਲਾਵਾ ਮੁੰਬਈ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼, ਇੱਥੋਂ ਗੋਆ ਤੱਕ ਪੰਜਾਬੀ ਵੱਸਦਾ। ਉੱਥੇ ਜਿੱਥੇ ਵੀ ਚਾਹੇ ਉਹ ਗੁਰੂ ਘਰਾਂ 'ਚ ਹੋਣ, ਚਾਹੇ ਕਿਸੇ ਸਕੂਲ ਦੇ ਵਿੱਚ ਬੱਚੇ ਇਕੱਠੇ ਕਰਕੇ ਉਹ ਪੰਜਾਬੀ ਸਿਖਾਉਣ ਦਾ ਪ੍ਰਬੰਧ ਕਰਦੇ ਆ।
ਕਿਹੜੇ ਸਾਧਨ ਤੇ ਜਾਂਦੇ ਹੋ ਤੁਸੀਂ ਉੱਥੇ?
ਵੱਖ-ਵੱਖ ਸਾਧਨ ਜਿਹੜੇ, ਜੇਕਰ ਅਸੀਂ ਦੱਖਣ ਭਾਰਤ ਜਾਈਏ ਤਾਂ ਅਸੀਂ ਉੱਥੇ ਰੇਲ ਦੇ ਸਾਧਨ ਦੇ ਜ਼ਰੀਏ ਜਾਂਦੇ ਹਾਂ ਅਤੇ ਇੱਥੇ ਨੇੜੇ ਤੇੜੇ ਅਸੀਂ ਬੱਸਾਂ ਦੇ ਸਾਧਨ 'ਤੇ ਜਾਈਦਾ ਹੈਗਾ।
ਸਾਈਕਲ ਵੀ ਚਲਾਉਂਦੇ ਹੋ ਤੁਸੀਂ?
ਸਾਈਕਲ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਕਿ ਜਿਹੜਾ ਸਾਡਾ ਇਹ ਉੱਤਰ ਭਾਰਤ ਦਾ ਇਲਾਕਾ ਗਾ, ਉੱਥੇ ਅਸੀਂ ਪੂਰਾ ਪੰਜਾਬ, ਪੂਰਾ ਹਰਿਆਣਾ ਅਤੇ ਦਿੱਲੀ, ਇਹਨਾਂ ਇਲਾਕਿਆਂ ਵਿੱਚ ਮੈਂ ਸਾਈਕਲ 'ਤੇ ਹੀ ਜਾਂਦਾ ਗਾ। ਖਾਸ ਕਰਕੇ ਇਹਨਾਂ ਮਹੀਨਿਆਂ ਦੇ ਵਿੱਚ ਜਦੋਂ ਮੌਸਮ ਠੀਕ ਹੋ ਜਾਂਦਾ, ਠੰਡ ਲੰਘ ਜਾਂ ਜਾਂਦੀ ਹੈ ਅਤੇ ਗਰਮੀਆਂ ਜਿਹੀ ਆਉਣੀ ਸ਼ੁਰੂ ਹੁੰਦੀ ਆ, ਉਹਦੇ ਵਿੱਚ ਅਸੀਂ ਰੋਜ਼ਾਨਾ ਡੇਢ ਸੌ ਕਿਲੋਮੀਟਰ ਸਫ਼ਰ ਰੱਖਿਆ ਹੋਇਆ ਕਿ ਡੇਢ ਸੌ ਕਿਲੋਮੀਟਰ ਦੇ ਵਿੱਚ ਇੱਕ ਦਿਨ ਦਾ ਪੈਂਡਾ ਤੈਅ ਹੋ ਜਾਂਦਾ। ਉਹ ਪੰਜ ਤੋਂ ਛੇ ਘੰਟੇ ਲੱਗਦੇ ਆ ਉਸ ਦੇ ਲਈ, ਅਤੇ ਪੰਜ ਛੇ ਘੰਟੇ ਜਿਹੜੇ ਬਚ ਜਾਂਦੇ ਉਹ ਸਕੂਲਾਂ ਵਿੱਚ ਰੁਕ ਕੇ ਅਸੀਂ ਕਲਾਸਾਂ ਲਗਾਉਣ ਦਾ ਯਤਨ ਕਰਦੇ ਹਾਂ।
ਪੰਜਾਬ ਤੇ ਪੰਜਾਬ ਦੇ ਬਾਹਰ ਜਿਹੜੇ ਸਟੇਟ ਹੈਗੇ ਆ, ਹਰਿਆਣਾ, ਹਿਮਾਚਲ, ਦਿੱਲੀ, ਤੁਸੀਂ ਗੱਲ ਕੀਤੀ, ਕੀ ਫਰਕ ਲੱਗਦਾ ਭਾਸ਼ਾ ਦੇ ਮਾਮਲੇ ਨੂੰ ਲੈ ਕੇ?
ਭਾਸ਼ਾ ਦੇ ਮਾਮਲੇ 'ਚ ਕਹਿ ਲਈਏ ਜਿਹੜੇ ਦੱਖਣ ਦੇ ਇਲਾਕੇ ਆ, ਉਹ ਆਪਣੀ ਭਾਸ਼ਾ ਪ੍ਰਤੀ ਬਹੁਤ ਚਿੰਤਤ ਨੇ। ਕਹਿ ਲਈਏ ਚਾਹੇ ਉਹ ਤਾਮਿਲਨਾਡੂ ਹੈ, ਚਾਹੇ ਉਹ ਕੇਰਲਾ ਹੈ, ਚਾਹੇ ਬਾਕੀ ਸੂਬੇ ਨੇਗੇ, ਉੱਥੇ ਕਹਿ ਲਈਏ ਕਿ ਉਹ ਆਪਣੀ ਖੇਤਰੀ ਭਾਸ਼ਾ ਨੂੰ ਇੰਨਾ ਪਿਆਰ ਕਰਦੇ ਕਿ ਉਹ ਹਰ ਜਗ੍ਹਾ 'ਤੇ ਹੀ ਆਪਣੀ ਖੇਤਰੀ ਬੋਲੀ ਬੋਲਦੇ ਆ। ਅਤੇ ਇੱਥੋਂ ਤੱਕ ਕਿ ਜੇਕਰ ਸਾਡੇ ਵਰਗਾ ਵੀ ਜਾ ਕੇ ਉੱਥੇ ਆਪਣੀ ਬੋਲੀ 'ਚ ਬੋਲ ਕੇ ਕਹਿ ਦਈਏ ਕਿ ਸਾਨੂੰ ਇੱਥੇ ਜਾਣਾ, ਤਾਂ ਉਹ ਕਹਿਣਗੇ ਨਹੀਂ, ਉਹ ਸ ਪਹਿਲਾਂ ਸਾਡੀ ਬੋਲੀ 'ਚ ਗੱਲ ਕਰੋ। ਤਾਂ ਇਸ ਕਰਕੇ ਉਹ ਉੱਥੋਂ ਦੇ ਲੋਕ ਆ ਅਸੀਂ ਖੇਤਰੀ ਬੋਲੀ 'ਚ ਬੋਲਣਾ ਪਸੰਦ ਕਰਦੇ। ਜੇਕਰ ਸਾਡੇ ਇਲਾਕੇ ਦੀ ਗੱਲ ਕਰਦੇ ਹਾਂ, ਆਪਣੇ ਇਲਾਕੇ ਦੀ ਗੱਲ ਕਰਦੇ, ਪੰਜਾਬ ਹਰਿਆਣਾ ਦੀ ਗੱਲ ਕਰਦੇ ਹਾਂ, ਤਾਂ ਅਸੀਂ ਆਪਣੀ ਬੋਲੀ ਨੂੰ ਨਾਲ ਦੀ ਨਾਲ ਵਿਸਾਰ ਦਿੰਦੇ ਹਾਂ ਜੇਕਰ ਕੋਈ ਸਾਹਮਣੇ ਵਾਲਾ ਦੂਸਰੀ ਬੋਲੀ 'ਚ ਬੋਲਦਾ। ਤਾਂ ਇਸ ਕਰਕੇ ਬੋਲੀ ਪ੍ਰਤੀ ਚਿੰਤਤ ਹੋਣਾ ਸਾਡੇ ਲਈ ਸਭ ਤੋਂ ਜ਼ਰੂਰੀ ਗੱਲ ਹੈਗੀ, ਅਤੇ ਖਾਸ ਕਰਕੇ ਜਿਹੜੇ ਸਾਡੇ ਆਉਣ ਵਾਲੀ ਪਨੀਰੀ ਆ ਉਹਨਾਂ ਨੂੰ ਜਾਗਰਤ ਕਰਨਾ ਇਹ ਸਾਡੇ ਲਈ ਹੋਰ ਵੀ ਜ਼ਰੂਰੀ ਹੋ ਜਾਂਦਾ।
ਬਈ ਅਣਗੌਲਿਆ ਕਿਉਂ ਕਰ ਦਿੰਦੇ ਆ? ਕਹਿੰਦੇ ਵੀ ਐਕਟ ਵੀ ਬਣਿਆ, ਭਾਸ਼ਾ ਰਾਜ ਐਕਟ ਦਾ ਬਣਿਆ, ਹੋਰ ਇੱਥੇ ਬਹੁਤ ਸਕੂਲ ਹੈਗੇ ਆ ਜਿਹੜੇ ਆਪਦੇ ਆਪ ਨੂੰ ਵੱਡੇ ਸਕੂਲ ਕਹਾਉਂਦੇ ਆ, ਕਾਨਵੈਂਟ ਵਗੈਰਾ ਜਾਂ ਹੋਰ ਜਾਂ ਹੋਰ ਆਮ ਵੀ ਪ੍ਰਾਈਵੇਟ ਅਦਾਰੇ ਵੀ, ਉਹ ਬੋਲੀ ਨੂੰ ਇੱਕ ਤਰ੍ਹਾਂ ਦੀ ਨਫ਼ਰਤ ਜਿਹੀ ਕਰਦੇ ਆ। ਠੀਕ ਹੈ, ਸਰਕਾਰ ਵੀ ਕਹਿੰਦੀ ਆ ਵੀ ਇਹ ਹੋਣਾ ਚਾਹੀਦਾ, ਇਹਨੂੰ ਕਿਵੇਂ ਦੇਖਦੇ ਹੋ ਸਾਰੀ ਚੀਜ਼ ਤੁਸੀਂ?
ਕਹਿ ਲਈਏ ਕਿ ਜਿਹੜੇ ਸਕੂਲਾਂ ਵਿੱਚ ਜਾ ਕੇ ਦੇਖੀਦਾ ਨਾ, ਤਾਂ ਉਹ ਖਾਸ ਕਰਕੇ ਨਿੱਜੀ ਸਕੂਲਾਂ ਦੇ ਵਿੱਚ ਪੰਜਾਬੀ ਦੀ ਦੁਰਦਸ਼ਾ ਲਗਾਤਾਰ ਵੱਧ ਹੀ ਰਹੀ ਹੈਗੀ ਪਿਛਲੇ ਸਾਲਾਂ ਤੋਂ। ਉਹਦੇ ਵਿੱਚ ਕਾਰਨ ਹੀ ਇਹ ਹੈ ਕਿ ਵੀ ਜਦੋਂ ਅਸੀਂ ਦੇਖਦੇ ਹਾਂ ਕਿ ਵੀ ਪੰਜਾਬੀ ਦੇ ਅਧਿਆਪਕ ਹੀ ਨਹੀਂ ਭਰਤੀ ਕੀਤੇ ਜਾਂਦੇ ਬਹੁਤੇ ਸਕੂਲਾਂ 'ਚ। ਮੈਂ ਮੇਰਾ ਸਕੂਲਾਂ 'ਚ ਆਉਣਾ ਜਾਣਾ ਬਹੁਤ ਰਹਿੰਦਾ ਹੈਗਾ। ਜਦੋਂ ਮੈਂ ਕਿਸੇ ਨਿੱਜੀ ਸਕੂਲ 'ਚ ਜਾ ਕੇ ਦੇਖਦਾ ਤਾਂ ਜੇਕਰ ਕਿਸੇ ਨੂੰ ਪੁੱਛੇ ਕਿ ਪੰਜਾਬੀ ਅਧਿਆਪਕ ਕਿੱਥੇ ਨੇ, ਤਾਂ ਉਹ ਪਤਾ ਲੱਗਦਾ ਕਿ ਉਹ ਹਿੰਦੀ ਅਧਿਆਪਕ ਹੀ ਉਹਨਾਂ ਨੂੰ ਪੰਜਾਬੀ ਦੀ ਸਿੱਖਿਆ ਦੇ ਰਿਹਾ ਹੈਗਾ। ਸੋ ਉੱਥੇ ਬਹੁਤ ਦੁਖਾਂਤ ਹੁੰਦਾ ਗਾ। ਇਸੇ ਕਰਕੇ ਹੀ ਸਾਡੇ ਬੱਚਿਆਂ ਦਾ ਜਿਹੜਾ ਪੰਜਾਬੀ ਪ੍ਰਤੀ ਗਿਆਨ ਆ ਉਹ ਵੀ ਘੱਟਲੇ ਪੱਧਰ ਦਾ ਹੀ ਹੈ ਕਿ ਕਹਿ ਲਈਏ ਕਿ ਉਹਨਾਂ ਨੂੰ ਲਗਾਤਾਰ ਹੀ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਲਿਜਾਇਆ ਜਾ ਰਿਹਾ ਹੈਗਾ ਅਤੇ ਉਹ ਸਹੀ ਪੱਧਰ ਦੀ ਪੰਜਾਬੀ ਸਿੱਖ ਹੀ ਨਹੀਂ ਪਾ ਰਹੇ। ਅਤੇ ਜੇਕਰ ਮੁਹਾਰਨੀ ਦੀ ਗੱਲ ਕਰੀਏ, ਮੁਹਾਰਨੀ ਤਾਂ ਲਗਾਤਾਰ ਹੀ ਸਕੂਲਾਂ 'ਚ ਖਤਮ ਹੁੰਦੀ ਜਾ ਰਹੀ ਆ। ਪੰਜਾਬੀ ਭਾਸ਼ਾ ਨੂੰ ਬੋਲਣ ਦੇ ਲਈ ਸਾਡੇ ਇਲਾਕੇ ਦੇ ਵਿੱਚ ਹੀ ਕਹਿ ਲਈਏ, ਆਪਣੇ ਪੰਜਾਬ ਦੇ ਵਿੱਚ ਹੀ ਜੁਰਮਾਨੇ ਹੋ ਰਹੇ ਆ। ਉੱਥੋਂ ਦੀ ਖੇਤਰੀ ਬੋਲੀ ਬੋਲਣਾ ਹੀ ਜੁਰਮਾਨਾ ਸਿੱਧ ਹੋ ਰਹੀ ਆ। ਹਾਂਜੀ,
ਲੋਕ ਲੋਕ ਇਹ ਵੀ ਕਹਿੰਦੇ ਆ ਨਾ ਵੀ ਜਿਹੜੀਆਂ ਹੋਰ ਭਾਸ਼ਾ ਜਿਵੇਂ ਅੰਗਰੇਜ਼ੀ ਸਿੱਖਾਂਗੇ ਤਾਂ ਉਹ ਉਹਦੇ 'ਚ ਕੀ ਹੈ ਵੀ ਰੁਜ਼ਗਾਰ ਦੀ ਭਾਸ਼ਾ, ਉਹਦੇ ਕੋਲ ਵੱਧ ਚੀਜ਼ਾਂ ਹੈਗੀਆਂ, ਤਾਂ ਉਹ ਕਹਿੰਦੇ ਵੀ ਚੱਲ ਜਿੰਨੀ ਕੀ ਪੰਜਾਬੀ ਚਾਹੀਦੀ ਹੈ ਉਨੀ ਕੁ ਸਾਨੂੰ ਆਉਂਦੀ ਹੈ, ਇੰਨੀ ਮਹੱਤਤਾ ਦੇਣ ਦੀ ਕੀ ਲੋੜ ਹੈਗੀ ਹੈ ਵੀ ਜਦੋਂ ਸਾਨੂੰ ਰੁਜ਼ਗਾਰ ਹੋਰ ਭਾਸ਼ਾਵਾਂ 'ਚ ਮਿਲਣਾ। ਇਹਨੂੰ ਤੁਸੀਂ ਕਿਵੇਂ ਕਹਿੰਦੇ, ਕੀ ਕਹੋਗੇ ਇਹਦੇ ਬਾਰੇ?
ਕਹਿ ਲਈਏ ਕਿ ਹੁਣ ਜੇਕਰ ਸਾਡੀ ਨੌਜਵਾਨੀ ਦੇਖ ਲਈਏ, ਆਈਲੈਟਸ ਕਰ ਰਹੀ ਹੈ, ਉਹ ਲਗਾਤਾਰ ਦੂਜੀਆਂ ਭਾਸ਼ਾਵਾਂ ਬਹੁਤ ਛੇਤੀ ਸਿੱਖਦੀ ਹੈ। ਕਹਿ ਲਈਏ ਕਿ ਜੇਕਰ ਕੋਈ ਨੌਜਵਾਨ ਅੱਜ ਤੋਂ ਛੇ ਮਹੀਨੇ ਬਾਅਦ ਬਾਹਰ ਜਾਣਾ ਚਾਹੁੰਦਾ ਤਾਂ ਉਹ ਤਿੰਨ ਮਹੀਨਿਆਂ 'ਚ ਪੂਰੀ ਅੰਗਰੇਜ਼ੀ ਦੀ ਮੁਹਾਰਤ ਹਾਸਲ ਕਰ ਲੈਂਦਾ ਅਤੇ ਉਹਦੇ ਵਿੱਚ ਅੱਠ ਅੱਠ ਅਤੇ ਨੌ ਨੌ ਬੈਂਡ ਵੀ ਹਾਸਲ ਕਰ ਲੈਂਦਾ ਗਾ। ਤੁਸੀਂ ਚਾਹੇ ਬਠਿੰਡਾ ਦੀ ਗੱਲ ਕਰੋ, ਚਾਹੇ ਲੁਧਿਆਣਾ, ਜਲੰਧਰ ਦੀ ਗੱਲ ਕਰੋ। ਪਰ ਜੇਕਰ ਅਸੀਂ ਅੱਜ ਦੇ ਨੌਜਵਾਨ ਨੂੰ ਪੰਜਾਬੀ ਦਾ ਪੇਪਰ ਪਾਈਏ, ਜਿੱਥੇ ਉਹਨੇ ਪੱਚੀ ਛੱਬੀ ਸਾਲ ਲੰਘਾਏ ਆ, ਤਾਂ ਉਹ ਜੇਕਰ ਉਹਦੇ ਬੈਂਡ ਰੱਖੇ ਜਾਣ ਤਾਂ ਮੈਨੂੰ ਲੱਗਦਾ ਉਹ ਤਿੰਨ ਬੈਂਡ ਵੀ ਹਾਸਲ ਨਾ ਕਰ ਪਾਊਗਾ। ਜੇਕਰ ਉਹਨੂੰ ਪੁੱਛੀਏ ਸੰਬੰਧਕ ਕੀ ਹੁੰਦਾ, ਕਾਰਜ ਕੀ ਹੁੰਦੇ ਆ, ਯੋਜਕ ਕੀ ਹੁੰਦੇ, ਕਿਰਿਆ ਕੀ ਹੁੰਦੀ ਆ, ਇਹ ਤੋਂ ਬਹੁਤ ਦੂਰ ਹੋ ਚੁੱਕੇ ਹੈਗੇ। ਅਤੇ ਇਸ ਕਰਕੇ ਆਪਣੀ ਇਹਦਾ ਮਤਲਬ ਉਹ ਖੇਤਰੀ ਬੋਲੀ ਨੂੰ ਬਹੁਤ ਦੂਰ ਤੱਕ ਛੱਡ ਚੁੱਕਿਆ ਹੈਗਾ। ਇਸ ਕਰਕੇ ਜੇਕਰ ਅਸੀਂ ਕਹਿ ਲਈਏ, ਜੇਕਰ ਕੋਈ ਭਾਸ਼ਾ ਰੁਜ਼ਗਾਰ ਦੀ ਵੀ ਹੈ ਤਾਂ ਪਰ ਆਪਣੀ ਇੰਨੀ ਬੋਲੀ ਨੂੰ ਇੰਨਾ ਵਿਸਾਰ ਦੇਣਾ ਵੀ ਬਹੁਤ ਦੁਖਾਂਤ ਦੀ ਗੱਲ ਹੈਗੀ। ਸੋ ਇਸ ਕਰਕੇ ਦੂਜੀਆਂ ਭਾਸ਼ਾਵਾਂ ਸਿੱਖਣਾ ਕੋਈ ਮਾੜੀ ਗੱਲ ਨਹੀਂ, ਪਰ ਆਪਣੀ ਬੋਲੀ ਨੂੰ ਵਿਸਾਰ ਦੇਣਾ ਇਹ ਸਭ ਤੋਂ ਵੱਡੀ ਗੱਲ ਹੈ ਅਤੇ ਬਹੁਤ ਵੱਡਾ ਦੁਖਾਂਤ ਹੈਗਾ।
ਕੀ ਕੀ ਨੁਕਸਾਨ ਲੱਗਦੇ ਤੁਹਾਨੂੰ ਜਦੋਂ ਇੱਕ ਬੰਦਾ ਆਪਦੀ ਮਾਂ ਬੋਲੀ ਨੂੰ ਵਿਸਾਰਦਾ? ਜਿਵੇਂ ਰਸੂਲ ਹਮਜ਼ਤੋਵ ਕਹਿੰਦਾ ਵੀ ਸਭ ਤੋਂ ਜੇ ਕਿਸੇ ਨੂੰ ਇੱਕ ਹਿਸਾਬ ਦੀ ਗਾਲ ਕੱਢਣੀ ਜਾਂ ਮਾੜਾ ਕਹਿਣਾ ਤਾਂ ਉਹਨੂੰ ਕਹਿ ਵੀ ਜਾ ਤੇਰੀ ਮਾਂ ਬੋਲੀ ਤੈਨੂੰ ਭੁੱਲ ਜੇ। ਤੁਸੀਂ ਕੀ ਸਮਝਦੇ ਹੋ ਵੀ ਮਾਂ ਬੋਲੀ ਵਿਸਾਰਨ ਨਾਲ ਕੀ ਨੁਕਸਾਨ ਹੁੰਦੇ ਆ ਬੰਦੇ ਦੇ?
ਮਾਂ ਬੋਲੀ ਤੋਂ ਵਿਸਾਰ ਦੇਣਾ ਹੀ ਆਪਣੇ ਵਿਰਸੇ ਤੋਂ ਦੂਰ ਹੋ ਜਾਣਾ ਹੈਗੀ ਹੈਗਾ, ਅਤੇ ਇੱਥੇ ਕਹਿ ਲਈਏ ਕਿ ਆਪਣੇ ਇਤਿਹਾਸ ਤੋਂ ਵੀ ਦੂਰ ਹੋ ਜਾਣਾ। ਆਪਣੇ ਆਉਣ ਵਾਲੇ ਟਾਈਮ 'ਚ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਦੇਵ ਜੀ ਬਾਰੇ ਦੱਸਾਂਗੇ ਜਾਂ ਆਪਣੇ ਇਤਿਹਾਸ ਬਾਰੇ ਦੱਸਾਂਗੇ ਤਾਂ ਉਹ ਸ਼ਾਇਦ ਸਮਝ ਨਹੀਂ ਪਾਉਣਗੇ, ਜੇਕਰ ਉਹਨਾਂ ਨੂੰ ਇਹ ਖਿਚੜੀ ਭਾਸ਼ਾ ਪਰੋਸੀ ਗਈ ਜਿਵੇਂ ਸਕੂਲਾਂ ਵਿੱਚ ਪਰੋਸੀ ਜਾ ਰਹੀ ਹੈ। ਕਹਿ ਲਈਏ ਕਿ ਵੀ ਅੰਗਰੇਜ਼ੀ 'ਚ ਤੁਸੀਂ ਬੋਲਣਾ ਹੀ ਬੋਲਣਾ, ਅਤੇ ਜੇਕਰ ਤੁਸੀਂ ਦੂਜੀ ਬੋਲੀ ਬੋਲ ਸਕਦੇ ਹੋ ਤਾਂ ਹਿੰਦੀ ਬੋਲ ਸਕਦੇ ਹੋ, ਪੰਜਾਬੀ 'ਚ ਨਹੀਂ ਬੋਲ ਸਕਦੇ। ਤਾਂ ਉਹ ਜੇਕਰ ਬੱਚਾ ਡਰਦਾ ਡਰਦਾ ਬੋਲਦਾ ਵੀ ਆ ਤਾਂ ਉਹ ਤਿੰਨ ਭਾਸ਼ਾਵਾਂ ਇਕੱਠੀਆਂ ਬੋਲਦਾ ਗਾ ਕਿ ਮੇਰੇ ਇਸਨੇ ਇਹ ਜੇ ਮਾਰਾ ਜੇ ਕਿ ਜੇ ਕਰਦੀ ਆ, ਤਾਂ ਉਹ ਕੁਝ ਸ਼ਬਦ ਹਿੰਦੀ ਦੇ ਹੁੰਦੇ ਆ, ਕੁਝ ਸ਼ਬਦ ਅੰਗਰੇਜ਼ੀ ਦੇ ਹੁੰਦੇ ਅਤੇ ਕੁਝ ਸ਼ਬਦ ਹਿੰਦੀ ਦੇ ਹੁੰਦੇ ਆ। ਇਸ ਨਾਲ ਬੱਚਾ ਵਿਕਾਸ ਨਹੀਂ ਕਰ ਪਾਉਂਦਾ ਜੇਕਰ ਮਾਂ ਬੋਲੀ ਤੋਂ ਦੂਰ ਹੋ ਜਾਊਗਾ। ਹਾਂਜੀ,
ਤੁਸੀਂ ਜਿਵੇਂ ਬਾਹਰ ਹੋਰ ਸਟੇਟਾਂ 'ਚ ਗਏ ਹੋ ਤਾਂ ਉੱਥੇ ਕਿਸ ਤਰ੍ਹਾਂ ਦਾ ਲੋਕਾਂ ਦਾ ਹੈਗਾ ਮਾਂ ਬੋਲੀ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਨੂੰ ਲੈ ਕੇ, ਜਿਹੜੇ ਆਪਣੇ ਪੰਜਾਬੀ ਲੋਕ ਵੱਸਦੇ ਆ ਵੱਖ ਵੱਖ ਰਾਜਾਂ 'ਚ?
ਬਿਲਕੁਲ। ਮੈਂ ਹੁਣ ਦਿੱਲੀ ਜਾ ਕੇ ਆਇਆ ਪਿੱਛੇ, ਅਤੇ ਹੁਣ ਅਸੀਂ ਅੱਗੇ ਵਿਸਾਖੀ ਦੇ ਮੌਕੇ 'ਤੇ ਅਸੀਂ ਦਾਦਰ, ਜੂਹੂ, ਵਿਲੇ ਪਾਰਲੇ ਜਿਹੇ ਇਲਾਕਿਆਂ ਦੇ ਵਿੱਚ ਕਸਬੇ ਜਾਣਾ, ਜੋ ਮਹਾਰਾਸ਼ਟਰ ਦੇ ਇਲਾਕੇ ਨੇ, ਮੁੰਬਈ ਦੇ ਇਲਾਕੇ ਨੇ। ਉਹ ਪੰਜਾਬੀ ਬੋਲੀ ਪ੍ਰਤੀ ਚਿੰਤਤ ਨੇ। ਉਹਨਾਂ ਦੇ ਘਰਾਂ ਵਿੱਚ ਵੀ ਉਹ ਕੋਸ਼ਿਸ਼ ਕਰ ਰਹੇ ਆ ਵੀ ਜਿੰਨੀ ਕੁ ਹੋ ਸਕਦਾ ਅਸੀਂ ਮਾਂ ਬੋਲੀ ਪ੍ਰਤੀ ਆਪਣੇ ਬੱਚਿਆਂ ਨੂੰ ਗਿਆਨ ਦਈਏ, ਅਤੇ ਉਹ ਵੱਖ ਵੱਖ ਸੂਬਿਆਂ ਤੋਂ ਪੰਜਾਬੀ ਅਧਿਆਪਕ ਬੁਲਾ ਕੇ ਵੀ ਪੜ੍ਹਾਉਂਦੇ ਨੇ। ਇੱਥੋਂ ਤੱਕ ਕਿ ਜੇਕਰ ਦੂਸਰੇ ਦੇਸ਼ਾਂ ਦੀ ਗੱਲ ਕਰੀਏ, ਉੱਥੇ ਵੱਖ-ਵੱਖ ਪੰਜਾਬੀ ਦੇ ਸਕੂਲ ਖੁੱਲ੍ਹ ਚੁੱਕੇ ਆ ਕਿ ਵੀ ਅਸੀਂ ਗਲੀਆਂ ਦੇ ਨਾਂ ਪੰਜਾਬੀ 'ਚ ਹੋ ਚੁੱਕੇ ਆ, ਪਰ ਇੱਥੇ ਸਾਡੀਆਂ ਦੁਕਾਨਾਂ ਦੇ ਨਾਂ ਅੰਗਰੇਜ਼ੀ 'ਚ ਹੋ ਚੁੱਕੇ ਹੈਗੇ। ਜਿੱਥੇ ਪੰਜਾਬੀ ਦਾ ਜਨਮ ਹੋਇਆ ਉੱਥੇ ਪੰਜਾਬੀ ਦੂਰ ਕੀਤੀ ਜਾ ਰਹੀ ਹੈ ਅਤੇ ਜਿੱਥੇ ਪੰਜਾਬੀ ਸੱਤ ਸਮੁੰਦਰਾਂ ਪਾਰ ਜਾ ਕੇ ਪਟਰਾਣੀ ਬਣ ਚੁੱਕੀ ਆ। ਇਹ ਬਹੁਤ ਦੁਖਾਂਤ ਹੀ ਹੈ ਕਿ ਵੀ ਚਾਹੇ ਵਿਕਾਸ ਪੰਜਾਬੀ ਦਾ ਬਹੁਤ ਦੂਰ ਜਾ ਕੇ ਹੋਇਆ, ਪਰ ਜਿੱਥੇ ਜਨਮ ਹੋਇਆ ਉੱਥੇ ਉਹ ਖਤਮ ਹੁੰਦੀ ਜਾ ਰਹੀ ਹੈ।
ਅਖੀਰਲਾ ਸਵਾਲ ਹੈ ਬਾਈ, ਅਖੀਰਲੀ ਗੱਲ ਹੈ ਵੀ ਹੁਣ ਤੱਕ ਦੀਆਂ ਸਰਕਾਰਾਂ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਆਹ ਫਲਾਨੀ ਸਰਕਾਰ ਉਹ ਸਰਕਾਰ, ਸਰਕਾਰਾਂ ਦਾ ਜੇ ਆਪਾਂ ਦੇਖੀਏ ਵੀਹ ਪੱਚੀ ਤੀਹ ਸਾਲਾਂ ਦਾ ਇਹਦੇ ਬਾਰੇ ਕਿਸ ਤਰ੍ਹਾਂ ਦਾ ਰਿਹਾ ਰੁਝਾਨ?
ਸਰਕਾਰਾਂ ਦਾ ਰੁਝਾਨ ਇਹੀ ਰਿਹਾ ਕਿ ਉਹਨਾਂ ਨੇ ਆਹ ਹੁਣ ਇੱਕੀ ਫਰਵਰੀ ਆਉਣ ਵਾਲੀ ਹੈ, ਉਸ ਦਿਨ ਵੀ ਕੋਈ ਨਾ ਕੋਈ ਪ੍ਰੋਗਰਾਮ ਹੋਏਗਾ, ਅਤੇ ਇੱਕੀ ਫਰਵਰੀ ਪਿਛਲੇ ਸਾਲ ਲੰਘੀ ਸੀ, ਉਦੋਂ ਵੀ ਕੋਈ ਪ੍ਰੋਗਰਾਮ ਹੋਇਆ ਸੀਗਾ, ਅਤੇ ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਵੀ ਹੁੰਦੇ ਆਏ ਆ। ਉਸ ਦਿਨ ਨੂੰ ਖਾਸ ਬਣਾ ਕੇ ਕਿ ਉਹ ਜੇਕਰ ਕਿਸੇ ਭਾਸ਼ਾ ਦਾ ਖਾਸ ਦਿਨ ਬਣਾ ਦੇਣਾ ਹੀ ਲੱਗਦਾ ਕਿਉਂਕਿ ਚਿੰਤਾ ਉਸ ਬੋਲੀ ਪ੍ਰਤੀ, ਸੋ ਉਸ ਖਾਸ ਦਿਨ ਕੋਈ ਨਾ ਕੋਈ ਐਲਾਨ ਕਰ ਦਿੱਤਾ ਜਾਂਦਾ ਹੈ, ਅਤੇ ਪਰ ਬਾਕੀ ਜਿਹੜੇ ਤਿੰਨ ਸੌ ਚੌਂਹਠ ਦਿਨ ਹੈ ਉਸ ਦਿਨ ਬੋਲੀ ਲਈ ਕੁਝ ਖਾਸ ਕੰਮ ਨਹੀਂ ਹੁੰਦਾ, ਅਤੇ ਉਹ ਜਦੋਂ ਉਹ ਉਹਨੂੰ ਫਿਰ ਅਸੀਂ ਹਵਾਈ ਪ੍ਰਚਾਰ ਹੀ ਕਹਿ ਸਕਦੇ ਹਾਂ। ਜਦੋਂ ਜ਼ਮੀਨੀ ਪੱਧਰ 'ਤੇ ਅਸੀਂ ਸਕੂਲਾਂ ਦੇ ਵਿੱਚ ਪੰਜਾਬੀ ਲਈ ਕੋਈ ਕਾਰਜ ਨਹੀਂ ਕਰਾਂਗੇ, ਜ਼ਮੀਨੀ ਪੱਧਰ 'ਤੇ ਅਸੀਂ ਇੱਥੇ ਨਿੱਜੀ ਖੇਤਰ 'ਚ ਜ ਸਕੂਲ ਚੱਲ ਰਿਹਾ ਉਹਨਾਂ 'ਤੇ ਕੋਈ ਕਾਰਜ ਨਹੀਂ ਕਰਾਂਗੇ, ਜਾਂ ਅਸੀਂ ਵਪਾਰਕ ਅਦਾਰਿਆਂ ਦੀ ਤਖਤੀਆਂ 'ਤੇ ਕੋਈ ਕੰਮ ਨਹੀਂ ਕਰਾਂਗੇ, ਤਾਂ ਫਿਰ ਉਹ ਹਵਾਈ ਪ੍ਰਚਾਰ ਰਹਿ ਜਾਣਗੇ। ਅਸੀਂ ਪਿਛਲੇ ਸਾਲ ਇੱਥੋਂ ਦੀ bhagwant mann ਸਰਕਾਰ ਨੇ ਵੀ ਕਿਹਾ ਸੀ ਕਿ ਵੀ ਜਿਹੜੀਆਂ ਤਖਤੀਆਂ ਉਹ ਪੰਜਾਬੀ 'ਚ ਹੋ ਜਾਣਗੀਆਂ, ਜੇਕਰ ਨਹੀਂ ਹੋਣਗੀਆਂ ਤਾਂ ਉਹ ਉਹਨਾਂ 'ਤੇ ਜੁਰਮਾਨਾ ਹੋਊਗਾ। ਪਰ ਹਜੇ ਤੱਕ, ਹਜੇ ਮੈਂ ਅੱਜ ਹੁਣ ਬਠਿੰਡਾ ਘੁੰਮ ਕੇ ਆਇਆ ਗਾ, ਤਾਂ ਬਹੁਤੀਆਂ ਤਖਤੀਆਂ ਹਜੇ ਵੀ ਅੰਗਰੇਜ਼ੀ ਦੇ ਵਿੱਚ ਨੇ। ਅਤੇ ਇਹ ਤਾਂ ਹਜੇ ਮਾਲਵਾ ਬੈਲਟ ਜਿਹੜੀ ਬਠਿੰਡਾ ਮਾਨਸਾ ਇਲਾਕਾ ਇੱਥੇ ਕਾਫੀ ਪੰਜਾਬੀ 'ਚ ਤਖਤੀਆਂ ਹੈਗੀਆਂ। ਜੇਕਰ ਅਸੀਂ ਮੋਹਾਲੀ ਜਾਂਦੇ ਹਾਂ ਜਾਂ ਇੱਧਰ ਲੁਧਿਆਣਾ ਜਲੰਧਰ ਜਾਂਦੇ ਹਾਂ ਤਾਂ ਇੱਥੇ ਬਹੁਤ ਬੁਰਾ ਹਾਲ ਆ। ਸੋ ਇਸ ਕਰਕੇ ਪੰਜਾਬੀ ਪ੍ਰਤੀ ਜਿਹੜੇ ਵੀ ਹੁਕਮ ਜਾਰੀ ਹੁੰਦੇ ਆ, ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਉਹ ਜ਼ਮੀਨੀ ਪੱਧਰ 'ਤੇ ਵੀ ਲਾਗੂ ਹੋਣ।
ਧੰਨਵਾਦ ਬਾਈ।
ਧੰਨਵਾਦ ਜੀ ਬਹੁਤ ਬਹੁਤ।
ਤੇ ਅਸੀਂ ਗੱਲਬਾਤ ਕਰ ਰਹੇ ਸੀਗੇ ਬਾਈ ਤੇਜਿੰਦਰ ਸਿੰਘ ਜੀ ਖਾਲਸਾ ਮਾਨਸਾ ਤੋਂ ਨੇ, ਤੇ ਇਹਨਾਂ ਨੇ ਮਾਂ ਬੋਲੀ ਦੇ ਲਈ ਬੀੜਾ ਚੁੱਕਿਆ ਹੋਇਆ। ਦੱਸਿਆ ਇਹਨਾਂ ਨੇ ਵੀ ਵੱਖ-ਵੱਖ ਰਾਜਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਨੇ ਤੇ ਲੋ ਚੀਜ਼ਾਂ ਵੀ ਬਣਾਈਆਂ ਹੋਈਆਂ, ਜਿਵੇਂ ਫੱਟੀਆਂ, ਜਿਹੜਾ ਹੈਗਾ ਚੁੰਨੀਆਂ, ਸੌਲ, ਇਹ ਚੀਜ਼ਾਂ ਸਾਰੀਆਂ ਇਹਨਾਂ ਨੇ ਮਾਂ ਬੋਲੀ ਦੇ ਸੰਬੰਧਿਤ ਬਣਾਈਆਂ ਹੋਈਆਂ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।